ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ, ਜਿੱਥੇ ਕਿ ਆਪਾਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤੇ ਦੀ ਐਡ ਸਾਡੇ ਚੈਨਲ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚੋਂ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ ਵਰ ਦੀ ਲੋੜ ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਕੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ। ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਫਿਰ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਬਾਇਓਡਾਟਾ ਸਾਨੂੰ WhatsApp ਤੋਂ ਮੈਸੇਜ ਕਰਕੇ ਜਾਂ ਫਿਰ ਫੋਨ ਕਾਲ ਤੇ ਡਾਇਰੈਕਟ ਵੀ ਦੱਸ ਸਕਦੇ ਹੋ ਅਤੇ ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਨੂੰ ਆਪਣਾ ਡਾਟਾ WhatsApp ਕਰਕੇ ਐਡ ਲਗਵਾ ਸਕਦੇ ਹੋ ਅਤੇ ਤੁਹਾਡੀ ਐਡ ਤੁਹਾਨੂੰ WhatsApp ਤੇ ਹੀ ਦੇਖਣ ਨੂੰ ਮਿਲ ਜਾਵੇਗੀ। ਅੱਜ ਆਪਾਂ ਤੁਹਾਡੇ ਲਈ ਜੋ ਲੜਕੀ ਦਾ ਰਿਸ਼ਤਾ ਲੈ ਕੇ ਆਏ ਹਾਂ, ਨਵਾਂ ਰਿਸ਼ਤਾ, ਜੋ ਕਿ ਖੱਤਰੀ ਕਾਸਟ ਨੂੰ ਲੜਕੀ ਵਾਲੇ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੀ ਦੀ ਲੋੜ ਹੈ। ਲੜਕੀ ਦੀ ਉਮਰ 27 ਸਾਲ ਹੈ। ਲੜਕੀ ਦਾ ਰੰਗ ਗੋਰਾ ਹੈ, ਕੱਦ 5 ਫੁੱਟ 4 ਇੰਚ ਹੈ ਤੇ ਪੜ੍ਹਾਈ ਵਿੱਚ ਲੜਕੀ ਦੀ BSc nursing ਕੀਤੀ ਹੋਈ ਹੈ। ਇਸ ਤੋਂ ਇਲਾਵਾ ਹੋਰ ਜਾਣਕਾਰੀ, ਲੜਕੀ ਇਸ ਸਮੇਂ ਆਸਟ੍ਰੇਲੀਆ ਵਿੱਚ ਰਹਿੰਦੇ ਹਨ ਅਤੇ ਉੱਥੇ ਹੀ ਹਸਪੀਟਲ ਵਿੱਚ ਨੌਕਰੀ ਕਰਦੇ ਨੇ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਭਰਾ ਹੈ ਜੋ ਕਿ ਕੁਆਰੇ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਹੁਸ਼ਿਆਰਪੁਰ ਦੇ ਨੇੜੇ ਦਾ ਲੜਕਾ ਚਾਹੀਦਾ ਹੈ, ਜੋ ਕਿ ਪੰਜਾਬੀ ਜੱਟ ਹੋਣੇ ਚਾਹੀਦੇ ਨੇ। ਖੱਤਰੀ ਕਾਸਟ ਨੂੰ ਪਹਿਲ ਦਿੱਤੀ ਜਾਣੀ ਹੈ ਅਤੇ ਨਾਲ ਹੀ ਲੜਕੇ ਵਾਲੇ ਕੋਲੇ ਘੱਟੋ ਘੱਟ 8 ਤੋਂ 10 ਕਿੱਲੇ ਜ਼ਮੀਨ ਦੇ ਹੋਣੇ ਚਾਹੀਦੇ ਨੇ, ਪਰ ਲੜਕੇ ਵਾਲੇ SC ਜਾਂ ਫਿਰ BC caste ਨੂੰ ਬਿਲੋਂਗ ਨਹੀਂ ਕਰਨੇ ਚਾਹੀਦੇ। ਅਗਲਾ ਰਿਸ਼ਤਾ ਜੋ ਲੜਕੀ ਦਾ ਹੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਨਵਾਂ ਰਿਸ਼ਤਾ, ਜੋ ਕਿ ਲੜਕੀ ਬਾਲਮੀਕੀ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਹੈ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ, ਰੰਗ ਗੋਰਾ ਹੈ ਅਤੇ ਉਮਰ 24 ਸਾਲ ਹੈ। ਲੜਕੀ ਦੀ ਪੜ੍ਹਾਈ ਵਿੱਚ 10ਵੀਂ ਕੀਤੀ ਹੋਈ ਹੈ। ਇਸ ਤੋਂ ਇਲਾਵਾ ਹੋਰ ਜਾਣਕਾਰੀ, ਇਸ ਸਮੇਂ ਲੜਕੀ ਮੈਡੀਕਲ ਸਟੋਰ ਤੇ ਰਿਸੈਪਸ਼ਨ ਦਾ ਕੰਮ ਕਰਦੀ ਹੈ। ਲੜਕੀ ਵਾਲੇ ਚੰਡੀਗੜ੍ਹ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਸਿਲਾਈ ਕਢਾਈ ਕਰਨਾ ਵੀ ਜਾਣਦੀ ਹੈ ਤੇ ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਦੋ ਭਰਾ ਹਨ ਜੋ ਕਿ ਵਿਆਹੇ ਹੋਏ ਹਨ। ਵਰ ਦੀ ਲੋੜ, ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਬਾਲਮੀਕੀ ਕਾਸਟ ਲੜਕੇ ਦੀ ਲੋੜ ਹੈ, ਜੋ ਕਿ ਵਧੀਆ ਨੌਕਰੀ ਕਰਦਾ ਹੋਵੇ ਜਾਂ ਫਿਰ ਆਪਣਾ ਖੁਦ ਦਾ ਕੋਈ ਬਿਜ਼ਨਸ ਕਰਦੇ ਹੋਣ, ਜਿਸ ਦੀ ਆਮਦਨ ਵਧੀਆ ਹੋਵੇ। ਬਾਲਮੀਕੀ ਕਾਸਟ ਨੂੰ ਪਹਿਲ ਦਿੱਤੀ ਜਾਣੀ ਹੈ। ਲੜਕਾ ਚੰਡੀਗੜ੍ਹ ਸ਼ਹਿਰ ਦੇ ਨੇੜੇ ਜਾਂ ਫਿਰ ਮੋਹਾਲੀ, ਅੰਬਾਲਾ, ਪੰਚਕੂਲਾ ਦੇ ਰਹਿਣ ਵਾਲੇ ਹੋਣੇ ਚਾਹੀਦੇ ਨੇ। Marriage bureau ਫਰੈਂਚਾਈਜ਼ੀ, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਗਰੀਬ ਪਰਿਵਾਰ ਲੜਕਿਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਆਪਣੇ ਬਾਇਓਡਾਟੇ ਸਾਨੂੰ ਭੇਜ ਕੇ ਰਿਸ਼ਤੇ ਦੇ ਮੈਚ ਕਰਵਾ ਸਕਦੇ ਹੋ ਤੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਤੁਸੀਂ ਆਪਣੇ ਡਾਟੇ ਸਾਨੂੰ WhatsApp ਤੇ ਭੇਜ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.